Ludhiana ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵੱਲੋਂ ਅੱਜ ludhiana ਦੇ Control ਰੂਮ ਦੀ ਸਥਿਤੀ ਦਾ ਜਾਇਜ਼ਾ ਲਿੱਤਾ ਗਿਆ ਵਾ ਔਰ ਇਸ Control ਰੂਮ ਦੇ ਵਿੱਚ ਜੋ ਕੈਮਰੇ ਜੋ ਸੜਕਾਂ ਤੇ ਲੱਗੇ ਹੋਏ ਨੇ, ਜੋ ਇੱਥੇ ਸਾਰੀ ਵੀਡੀਓ ਜੋ ਆਂਦੀ ਆ, ਉਸ ਦੀ ਜਾਣਕਾਰੀ ਲਿੱਤੀ ਗਈ ਆ, ਕਿੱਥੇ ਕਿੱਥੇ ਕੈਮਰੇ ਲੱਗੇ ਨੇ, ਅੱਗੇ ਕੀ ਕੰਮ ਕਰਨਾ ਵਾ, ਉਸ ਦੇ ਬਾਰੇ ਜਾਣਕਾਰੀ ਜਿਹੜੀ ਆ ਪੁਲਿਸ ਕਮਿਸ਼ਨਰ ਦੇ ਰਹੇ ਨੇ। ਗੱਲਬਾਤ ਕਰ ਲੈਂਦੇ ਆ ਸਵਪਨ ਸ਼ਰਮਾ ਨਾਲ।
ਸਾਡਾ ਜਿਹੜਾ ਸ਼ਹਿਰ ਦਾ Control ਰੂਮ ਹੈ, ਉਹ ਵੱਖਰੇ ਵੱਖਰੇ ਏਰੀਆਜ਼ 'ਚ ਵੰਡਿਆ ਹੋਇਆ ਸੀਗਾ। ਡਿਸਟ੍ਰਿਕਟ Control ਰੂਮ ਅਲੱਗ ਬਿਲਡਿੰਗ ਸੀਗੀ, ਜਿਹੜੀ ਸਮਾਰਟ ਸਿਟੀ 'ਚ ਕੈਮਰਾ ਲੱਗੇ ਹੋਏ ਹੈ, ਜਿਹੜਾ ਪੂਰੀ ਸਰਵੇਲੈਂਸ ਸ਼ਹਿਰ ਦੀ, ਉਹ ਅਲੱਗ ਸੀਗੀ, ਵਾਇਰਲੈਸ ਨੈਟਵਰਕ ਅਲੱਗ ਸੀਗਾ ਤੇ ਜਿਹੜੀ ਸਪੈਸ਼ਲਾਈਜ਼ਡ ਹੈਲਪਲਾਈਨਸ ਹੈ, 112, child helplines, women helpline, ਉਹ ਵੱਖਰੀ ਸੀਗੀਆਂ। ਪੁਲਿਸ ਦਾ ਰਿਸਪੌਂਸ ਜਿਹੜਾ ਹੈ ਉਹ ਘੱਟ ਕਰਨ ਲਈ, ਇਮੀਡੀਏਟ ਰਿਸਪੌਂਸ ਕਰਨ ਲਈ ਇਨ ਸਾਰਿਆਂ ਨੂੰ ਯੂਨਾਈਟ ਕੀਤਾ ਜਾ ਰਿਹਾ। It will take little time, 15 ਤੋਂ 20 ਦਿਨ ਲੱਗਣਗੇ ਤੇ ਇੱਕ ਹੀ ਛੱਤ ਦੇ ਥੱਲੇ ਡਿਸਟ੍ਰਿਕਟ Control ਰੂਮ ਵੀ ਹੋਊਗਾ, ਸ਼ਹਿਰ ਦੀ ਸਰਵੇਲੈਂਸ ਵੀ ਹੋਊਗੀ, ਵਾਇਰਲੈਸ ਨੈਟਵਰਕ ਵੀ ਹੋਗਾ ਤੇ ਸਪੈਸ਼ਲਾਈਜ਼ਡ ਹੈਲਪਲਾਈਨਸ ਵੀ ਹੋਣਗੀ। ਐਗਜ਼ਾਮਪਲ ਦੇ ਤੌਰ ਤੇ ਜਿਹੜੇ ਸਾਡੇ ਮੁੰਡੇ ਕੁੜੀਆਂ ਸੀਸੀਟੀਵੀ ਕੈਮਰਾਸ ਦੇਖ ਰਹੇ ਹਨ, ਉਹਨਾਂ ਨੂੰ ਇੱਕ ਡਿਟੇਲਡ ਜੌਬ ਚਾਰਟ ਤਿਆਰ ਕੀਤਾ ਜਾ ਰਿਹਾ ਹੈ। ਜੌਬ ਚਾਰਟ ਦਿੱਤਾ ਜਾਊਗਾ ਕਿ ਤੁਹਾਡਾ ਆਹ ਜ਼ੋਨ ਹੈ, ਇਸ ਜ਼ੋਨ 'ਚ ਮੰਨ ਲਓ 100 ਕੈਮਰੇ ਲੱਗੇ ਹਨ, 8 ਤੋਂ ਲੈ ਕੇ 10 ਵਜੇ ਤੱਕ ਤੁਸੀਂ ਕਿਹੜੇ ਕੈਮਰੇ ਦੇਖਣੇ। ਜਿਵੇਂ ਸਵੇਰੇ 8 ਤੋਂ 10 ਉਹ ਕੈਮਰਾਜ਼ ਹੁੰਦੇ ਨੇ ਜਿੱਥੇ ਸਕੂਲਸ ਹੈ ਜ਼ਿਆਦਾ ਜਾਂ ਸਕੂਲ ਕਾਲਜ ਹੋ ਗਏ ਜਾਂ ਕੋਈ ਬਿਜ਼ਨਸ ਸੈਂਟਰਸ ਹੋ ਗਏ। ਫਿਰ ਸਵੇਰੇ ਸਵੇਰੇ ਜਿਹੜੇ ਮੰਡੀ ਹੈ ਆਪਣੀ ਸਬਜ਼ੀ ਮੰਡੀ, ਜਿਹਦੀ ਡਿਊਟੀ ਉਸ ਟਾਈਮ ਤੇ ਹੋਊਗੀ, ਉਹ ਕੈਮਰੇ ਦੇਖੇਗਾ, ਸੋ that ਇਹਨਾਂ ਨੂੰ ਪਤਾ ਹੋਏ ਕਿ ਆਪਾਂ ਕੈਮਰੇ 'ਚ ਦੇਖਣਾ ਕੀ ਹੈ। ਪ੍ਰੋਐਕਟਿਵਲੀ ਇਹ ਦੇਖ ਕੇ ਕੋਈ ਵੀ ਇਸ਼ੂ, ਮੰਨ ਲਓ ਭੀੜ ਜ਼ਿਆਦਾ ਹੋ ਗਈ ਹੈ, ਟ੍ਰੈਫਿਕ ਜੈਮ ਹੋ ਗਿਆ ਹੈ, ਧਰਨਾ ਲੱਗਿਆ ਹੋਇਆ ਹੈ, ਐਕਸੀਡੈਂਟ ਹੋ ਗਿਆ ਹੈ ਜਾਂ ਸਕੂਲ ਕਾਲਜ ਦੇ ਬਾਹਰ ਈਵ ਟੀਜ਼ਿੰਗ ਹੋ ਰਹੀ ਹੈ, ਬੁਲਟ ਮੋਟਰਸਾਈਕਲ ਪਟਾਕੇ ਮਾਰ ਰਹੇ ਹੈ, ਇਮੀਡੀਏਟਲੀ ਇਹ ਨਾਲ ਹੀ ਆਪਣਾ ਫੋਨ ਚੱਕਣਗੇ ਤੇ ਜਿੱਥੇ ਤੁਸੀਂ ਬੈਠੇ ਹੋ ਇੱਥੇ ਨੋਟ ਕਰਾਏਂਗੇ। ਇੱਥੇ ਪੂਰਾ Control ਰੂਮ ਇੱਥੇ ਸ਼ਿਫਟ ਹੋਗਾ। ਜਿਹੜਾ ਡਿਸਟ੍ਰਿਕਟ Control ਰੂਮ ਹੈ, ਉਹ ਤਾਂ ਕੰਸਰਨਡ ਆਫਸਰਸ ਨੂੰ ਨੋਟ ਕਰਾ ਦੇਗਾ। ਜਿਹੜਾ ਵਾਇਰਲੈਸ ਨੈਟਵਰਕ ਵਾਲੇ ਬੈਠਣਗੇ, ਉਹ ਕੰਸਰਨ ਥਾਣੇ ਨੂੰ ਤੇ ਟ੍ਰੈਫਿਕ ਤੇ ਪੀਸੀਆਰ ਨੂੰ ਨੋਟ ਕਰਾਏਂਗੇ। ਇਸ ਤੋਂ ਜਿਹੜਾ ਰਿਸਪੌਂਸ ਟਾਈਮ ਹੈ, ਇੱਕ ਤਾਂ ਉਹ ਵੀ ਘਟੂਗਾ, ਪਲੱਸ ਕਨਸਟੈਂਟ ਸਰਵੇਲੈਂਸ ਰਹੂਗੀ। ਹਾਂਜੀ।
ਸਰ, ਹੋਰ ਕਿਸ ਤਰ੍ਹਾਂ ਦੀ ਇੱਥੇ ਖਾਸ ਨਿਗਰਾਨੀ ਹੋਈ? ਕਿੰਨੀ ਕੁ ਦੇਰ 'ਚ ਜਿਵੇਂ ਕੋਈ ਵਾਰਦਾਤ ਹੋ ਜਾਂਦੀ, ਉੱਥੇ ਕਿੰਨੀ ਕੁ ਦੇਰ 'ਚ ਪੁਲਿਸ ਪਹੁੰਚੇਗੀ Control ਰੂਮ ਤੋਂ ਪਤਾ ਚੱਲਦਾ?
ਦੇਖੋ, ਜਿੰਨੀ ਵੀ ਫੀਲਡ ਦੀ ਗੱਡੀਆਂ ਹੈ, ਆਪਣੀ ਪੁਲਿਸ ਦੀ ਗੱਡੀਆਂ ਹੈ, ਉਹਦੇ ਚ ਜੀਪੀਐਸ ਆਪਾਂ ਫਿੱਟ ਕਰਾਉਣ ਵਾਲੇ ਹਾਂ ਹੁਣ। ਜੀਪੀਐਸ ਜਦ ਫਿੱਟ ਹੋ ਜਾਣਗੇ ਤੇ ਜਿਵੇਂ ਇੱਥੋਂ ਕਾਲ ਜਾਇਆ ਕਰੇਗੀ, ਉਹ ਵੀ ਮੋਨੀਟਰ ਹੋਗੀ ਕਿ ਕਿਹੜੀ ਗੱਡੀ ਉਸ ਵਾਰਦਾਤ ਦੀ ਥਾਂ ਤੋਂ ਕਿੰਨੀ ਦੂਰੀ ਤੇ ਹੈ, ਤੇ ਸਪੈਸੀਫਿਕਲੀ ਉਹਨੂੰ ਸਭ ਤੋਂ ਪਹਿਲਾਂ ਉਹਨੂੰ ਨੋਟ ਕਰਾਇਆ ਜਾਏਗਾ, so that the response time ਜਿਹੜਾ ਹੈ ਉਹ ਘਟੇ।
ਸਰ, ਨਾਈਟ ਟਾਈਮ ਜਿੱਦਾਂ ਵਾਰਦਾਤਾਂ ਬਹੁਤ ਜ਼ਿਆਦਾ ਹੁੰਦੀਆਂ, ਲੁੱਟ ਖੋਹਾਂ ਜਿਹੜੀਆਂ, ਉਸ ਨੂੰ ਵੀ ਲੈ ਕੇ ਸਰ ਇੱਥੇ ਜਿੱਦਾਂ ਕੈਮਰੇ ਰਾਤ ਨੂੰ ਵੀ ਦੇਖਣਗੇ?
ਜੀ। ਬਿਲਕੁਲ ਜੀ, ਕੈਮਰਾ ਇਹ 24 ਘੰਟੇ ਚੱਲੂਗਾ ਜੀ। ਜਿੰਨੀ ਵੀ ਸਾਡੀ ਪੀਸੀਆਰ ਦੀ ਗੱਡੀਆਂ ਹੈ, ਉਹਨਾਂ ਦੇ ਰਾਤ ਦੇ ਜਿਹੜੇ ਹਾਲਟ ਪੁਆਇੰਟਸ ਹੈ, ਉਹ ਕੈਮਰਿਆਂ ਦੇ ਥੱਲੇ ਰੱਖਣਗੇ, ਸੋ that ਇਹ ਪਤਾ ਲੱਗੇ ਕਿ ਉਹ ਸਤਰਕ ਹੈ, ਗੱਡੀ 'ਚ ਬੈਠੇ ਹੋਏ ਹੈ, ਗੱਡੀ ਦੀ ਜਿਹੜੀ ਲਾਈਟ ਹੈ ਉਹ ਜਲ ਰਹੀ ਹੈ।
ਸਰ, ਇਸ ਨੂੰ ਸੇਫਟੀ ਲਈ ਮੋਨੀਟਰ
ਤੇ ਸਰ, ਇੱਥੇ ਕਿੰਨਾ ਕੰਸਰਨ, ਕਿੰਨਾ ਸਟਾਫ ਜਿਹੜਾ ਡਿਪਲੋਏ ਕੀਤਾ ਜਾ ਰਿਹਾ?
ਸਟਾਫ ਮੇਰੇ ਖਿਆਲ ਤੋਂ 20-25 ਹੋਰ ਸਾਨੂੰ ਡਿਪਲੋਏ ਕਰਨਾ ਪੜੇਗਾ।
ਐਟ ਪ੍ਰੈਜ਼ੈਂਟ ਕੀ ਸਟਰੈਂਥ ਹੈ ਸਰ?
ਐਟ ਪ੍ਰੈਜ਼ੈਂਟ ਹੈ ਕੋਈ 60 ਦੇ ਕਰੀਬ।
60 ਤੇ 20 25, ਮਤਲਬ around 8।
We will touch it around 100। ਮਤਲਬ ਕਿ ਸ਼ਹਿਰ ਦਾ total surveillance, heart and soul ਆਹੀ command and control centre ਹੋਗਾ।
sir, ਇਹ ਸਿਰਫ ਸੇਫਟੀ ਸਰਵੇਲੈਂਸ ਹੋਏਗੀ ਜਾਂ ਜਿਹੜੇ ਟ੍ਰੈਫਿਕ ਰੂਲਸ ਤੇ ਜਿਹੜੇ ਈ ਚਲਾਨਸ ਦੇ ਲਈ ਵੀ ਇਹ ਵਰਤਿਆ ਜਾਊਗਾ, ਜਾਂ ਸਿਰਫ ਇਹ ਸੇਫਟੀ ਸਰਵੇਲੈਂਸ ਲਈ ਹੈ?
ਹਾਂ, ਨਾ ਨਾ, ਸੇਫਟੀ ਸਰਵੇਲੈਂਸ ਤੇ ਈ ਚਲਾਨਿੰਗ ਵੀ। ਤੁਹਾਨੂੰ ਮੈਂ ਦੱਸਿਆ ਨਾ ਕਿ ਈਆਰਐਸ ਕ੍ਰੀਏਟ ਕਰ ਦਿੱਤਾ ਗਿਆ ਹੈ, ਇੰਟੀਗ੍ਰੇਟ ਕਰ ਦਿੱਤਾ ਗਿਆ ਹੈ, ਉਹਨੂੰ ਫਿਰ ਕੰਟਰੋਲ ਰੂਮ ਨਾਲ ਵੀ ਆਪਾਂ ਇੰਟੀਗ੍ਰੇਟ ਕਰ ਰਹੇ ਹਾਂ।
ਸਰ, ਇਹ ਸਾਰੇ ਸਮਾਰਟ ਸਿਟੀ ਕੈਮਰੇ ਹੋਣਗੇ ਜਾਂ ਪ੍ਰਾਈਵੇਟ ਕੈਮਰੇ ਨੂੰ ਵੀ ਆਪਣੀ ਲੋਕੇਸ਼ਨ ਨਾਲ ਜੋੜੇ?
ਇਹਦੇ ਫਿਲਹਾਲ ਤਾਂ ਸਮਾਰਟ ਸਿਟੀ ਦੇ ਕੈਮਰੇ ਹੈ, ਇਵੈਂਚੁਅਲੀ ਜਿਹੜੇ ਪ੍ਰਾਈਵੇਟ ਕੈਮਰਾਜ਼ ਹੈ ਉਹਨਾਂ ਨੂੰ ਵੀ ਜੋੜਿਆ ਜਾਊਗਾ
ਸਰ, ਇੱਕ
ਗਿਆਸਪੁਰੇ ਇਲਾਕੇ ਦੇ ਵਿੱਚ ਲਗਾਤਾਰ ਵਾਰਦਾਤਾਂ ਹੋ ਰਹੀਆਂ। ਕੱਲ ਵੀ ਇੱਕ ਸੀਸੀਟੀਵੀ ਵਾਇਰਲ ਹੋਈ ਹੈ ਕਿ ਦਾਤ ਦਿਖਾ ਕੇ ਬੰਦੇ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਯਾਨੀ ਕਿ ਗਿਆਸਪੁਰੇ ਵਾਲੇ ਇਲਾਕੇ ਦੇ ਵਿੱਚ ਥੋੜੀ ਜਿਹੜੀ ਪੀਸੀਆਰ ਦੀ ਗਸ਼ਤ
ਗਸ਼ਤ ਵੀ ਆਪਾਂ ਵਧਾਤੀ ਹੈ ਉੱਥੇ। ਨੰਬਰ 2, ਜਿਹੜਾ ਨੈਕਸਟ ਫੇਜ਼ ਹੈ ਸੀਸੀਟੀਵੀ ਕੈਮਰਾ ਲਗਾਉਣ ਦਾ, ਉਹ ਜਿਹੜੇ ਵੀ ਕ੍ਰਾਈਮ ਪ੍ਰੋਨ ਏਰੀਆਜ਼ ਹੈ, ਕ੍ਰਾਈਮ ਮੈਪਿੰਗ ਕਰਕੇ। ਸੈਕੰਡਲੀ, ਜਿਹੜੇ ਡਰੱਗ ਹੌਟਸਪੌਟਸ ਹੈ, ਉੱਥੇ ਆਪਾਂ ਲਗਾਉਣਾ।
ਸਰ, ਇੱਕ ਮਿਊਨਿਸਪਲ ਕਾਰਪੋਰੇਸ਼ਨ ਜ਼ੋਨ ਡੀ ਦੇ ਵਿੱਚ ਵੀ ਜਿਹੜੇ ਕੈਮਰੇ ਲੱਗੇ ਨੇ ਸਮਾਰਟ ਸਿਟੀ ਦੇ, ਉਹ ਸੇਮ ਹੈ?
ਉਹ ਸੇਮ ਹੀ ਹੈ, ਉਹ ਸੇਮ ਹੈ, ਸੇਮ ਫੀਡ ਹੈ।
ਸਰ, ਕੁਝ ਲੋਕੇਸ਼ਨਾਂ ਹੋਰ ਵੀ ਸਿਲੈਕਟ ਕੀਤੀਆਂ ਗਈਆਂ ਕੈਮਰੇ ਲਗਾਉਣ ਲਈ ਵਿੱਚ?
ਕੀਤੀ ਗਈ ਹੈ, ਕੋਈ 150 ਦੇ ਕਰੀਬ ਹੋਰ ਕੀਤੀ ਗਈ ਹੈ। ਜਿਵੇਂ ਫੰਡ ਸਾਨੂੰ ਅਵੇਲੇਬਲ ਹੋਣਗੇ, ਉਹ ਆਪਾਂ ਲਗਾ ਦੇਂਗੇ ਜੀ।
ਸਰ, ਟੋਟਲ ਕਿੰਨੇ ਕੈਮਰੇਜ਼ ਨੇ ਜਿਨ੍ਹਾਂ ਦਾ ਇੱਥੇ ਵਿਜ਼ੂਅਲ ਜਿਹੜੇ ਕੈਪਚਰ?
ਇਹ ਕੁਝ 1700 ਦੇ ਕਰੀਬ ਕੈਮਰੇ ਜੀ।
1700 ਕੈਮਰੇ ਅਕ੍ਰੋਸ ਸਿਟੀ।
ਮਾੜੇ ਅਨਸਰਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਅਕ੍ਰੋਸ ਸਿਟੀ। ਉਹ ਮੈਂ ਪਹਿਲਾਂ ਹੀ ਦੇ ਚੁੱਕਿਆ ਜੀ। Thank you.
Police commissioner Swapan Sharma, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ludhiana ਦੇ ਵਿੱਚ ਕਰੀਬ 1700 ਦੇ ਕਰੀਬ ਇਹ ਕੈਮਰੇ ਲੱਗੇ ਹੋਏ ਨੇ। ਕੁਝ ਐਸੀ ਜਗ੍ਹਾ ਤੇ ਕੈਮਰੇ ਜਿਹੜੇ ਨੇ ਹੋਰ ਲਗਾਏ ਜਾਣਗੇ ਜਿੱਥੇ ਲੁੱਟਾਂ ਖੋਹ ਦੀ ਵਾਰਦਾਤਾਂ ਜ਼ਿਆਦਾ ਹੁੰਦੀਆਂ ਨੇ, ਔਰ ਇਹ ਵੀ ਕਿਹਾ ਗਿਆ ਹੈ ਕਿ ਜਿੱਥੇ ਨਸ਼ੇ ਦੀ ਸਪਲਾਈ ਹੁੰਦੀ ਆ, ਉਸ ਏਰੀਆ ਨੂੰ ਵੀ ਸਿਲੈਕਟ ਕੀਤਾ ਗਿਆ, ਉਹਨਾਂ ਥਾਵਾਂ ਤੇ ਵੀ ਕੈਮਰੇ ਲਗਾਏ ਜਾਣਗੇ। ਕੰਟਰੋਲ ਰੂਮ ਦੇ ਵਿੱਚ ਜਿਹੜੇ ਕੰਟਰੋਲ ਰੂਮ ਨੂੰ ਦੇਖਦੇ ਨੇ, ਜਿਹੜੇ ਵਰਕਿੰਗ ਕਰਦੇ ਨੇ, ਉਹ ਸਟਾਫ ਦੀ ਗਿਣਤੀ ਵੀ ਜਿਹੜੀ ਆ ਵਧਾਈ ਜਾਵੇਗੀ। ਤਾਂ ਹੋਰ ਕੰਟਰੋਲ ਰੂਮ ਦੇ ਵਿੱਚ ਜਿਹੜੀ ਚੇਂਜਸ ਜਿਹੜੀਆਂ ਵਾ ਲਿਆਂਦੀਆਂ ਜਾਣਗੀਆਂ ਤਾਂ ਕਿ ਪੁਲਿਸ ਹਮੇਸ਼ਾ ਐਕਟਿਵ ਰਹੇ ਔਰ ਹਰ ਇੱਕ ਚੀਜ਼ ਜਿਹੜੀ ਆ ਕੰਟਰੋਲ ਰੂਮ ਦੇ ਨਾਲ ਅਟੈਚ ਜਿਹੜੀ ਹੈ ਕੀਤੀ ਜਾਵੇਗੀ।